ਭਰਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਮਨ ਵਿੱਚ ਇੱਕ ਸਵਾਲ ਬਾਰ-ਬਾਰ ਆਉਂਦਾ ਰਹਿੰਦਾ ਹੈ। ਉਹ ਇਹ ਕਿ ਮੈਂ ਅਕਸਰ ਮਹਾਪੁਰਸ਼ਾਂ ਤੋਂ ਸੁਣਦੀ ਹਾਂ ਕਿ ਜਪ, Simran, ਧਿਆਨ ਅਤੇ ਸਮਾਧੀ ਆਤਮਕ ਯਾਤਰਾ ਦੇ ਵੱਖਰੇ-ਵੱਖਰੇ ਪੱਧਰ ਹਨ। ਪਰ ਇਹਨਾਂ ਵਿੱਚ ਅੰਤਰ ਕੀ ਹੈ? ਕੀ ਤੁਸੀਂ ਮੈਨੂੰ ਵਿਸਤਾਰ ਨਾਲ ਸਮਝਾ ਸਕਦੇ ਹੋ?
ਹਾਂਜੀ, ਤੁਸੀਂ ਸਹੀ ਕਿਹਾ। ਇਹ ਅਧਿਆਤਮਿਕਤਾ ਦੀਆਂ ਵੱਖ-ਵੱਖ ਅਵਸਥਾਵਾਂ ਹਨ। ਆਓ ਆਪਾਂ ਇਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਜਪ ਦਾ ਅਰਥ ਹੈ ਰੱਬ ਦੇ ਨਾਮ ਨੂੰ ਉਚਾਰਨ ਕਰਨਾ, ਜਿਵੇਂ ਮੂੰਹ ਨਾਲ ਬੋਲ-ਬੋਲ ਕੇ ਵਾਹਿਗੁਰੂ ਵਾਹਿਗੁਰੂ ਜਪਣਾ।
ਤਾਂ ਫਿਰ Simran ਇਸ ਤੋਂ ਕੁਝ ਵੱਖਰੇ ਰੂਪ ਵਿੱਚ ਹੈ?
Simran ਦਾ ਮਤਲਬ ਕੇਵਲ ਜਪਣਾ ਨਹੀਂ, ਸਗੋਂ ਰੱਬ ਨੂੰ ਯਾਦ ਕਰਦੇ ਹੋਏ ਮਨ ਨੂੰ ਉਸ ਨਾਲ ਜੋੜਨਾ। ਜਪ ਆਵਾਜ਼ ਹੈ ਜੋ ਦੂਜਿਆਂ ਨੂੰ ਵੀ ਸੁਣਾਈ ਦਿੰਦੀ ਹੈ, ਪਰ Simran ਉਸ ਜਪ ਦੇ ਅਰਥ ਨਾਲ ਡੂੰਘੀ ਸਾਂਝ ਪਾਉਣਾ ਹੈ।
ਤਾਂ ਫਿਰ ਧਿਆਨ ਦਾ ਕੀ ਮਤਲਬ ਹੈ? ਇਹ ਕਿਸ ਤਰ੍ਹਾਂ ਕੀਤਾ ਜਾ ਸਕਦਾ ਹੈ?
ਧਿਆਨ ਉਹ ਪੜਾਅ ਹੈ ਜਦੋਂ ਮਨ ਚੁੱਪ ਹੋ ਕੇ ਕੇਵਲ ਇਕਾਗਰਤਾ ਨਾਲ ਰੱਬ ਦੇ ਨਾਮ ਜਾਂ ਉਸ ਨਿਰਾਕਾਰ ਵਿੱਚ ਲੀਨ ਹੋ ਜਾਂਦਾ ਹੈ। ਇਹ ਇਸ ਤਰ੍ਹਾਂ ਹੈ ਜਿਵੇਂ ਮਨ ਦੀ ਇਕਾਗਰਤਾ ਇੱਕ ਹੀ ਬਿੰਦੂ ਤੇ ਟਿਕ ਜਾਵੇ, ਪਰ ਫਿਰ ਥੋੜ੍ਹੇ ਹੀ ਸਮੇਂ ਵਿੱਚ ਉਖੜ ਜਾਵੇ।
ਅਤੇ ਸਮਾਧੀ? ਇਹ ਤਾਂ ਫਿਰ ਸਭ ਤੋਂ ਉੱਚੀ ਅਵਸਥਾ ਲੱਗਦੀ ਹੈ। ਇਸ ਨੂੰ ਮੈਂ ਕਿਵੇਂ ਸਮਝਾਂ? ਕਿਰਪਾ ਕਰਕੇ ਸਮਝਾਓ।
ਬਿਲਕੁਲ। ਸਮਾਧੀ ਆਤਮ ਮਾਰਗ ਦੀ ਉਹ ਅਵਸਥਾ ਹੈ ਜਿੱਥੇ ਜਪ, Simran, ਧਿਆਨ ਸਾਰੇ ਹੀ ਪਿੱਛੇ ਰਹਿ ਜਾਂਦੇ ਹਨ। ਕੇਵਲ ਪਰਮਾਤਮਾ ਦੇ ਨਾਲ ਇਕਮਿਕਤਾ ਬਣ ਜਾਂਦੀ ਹੈ। ਉੱਥੇ ਮਨ ਤੇ ਅਹੰਕਾਰ ਇਹ ਦੋਵੇਂ ਹੀ ਗਾਇਬ ਹੋ ਜਾਂਦੇ ਹਨ।
ਵਾਹ! ਤਾਂ ਫਿਰ ਕਹਿ ਸਕਦੇ ਹਾਂ ਕਿ ਜਪ ਸ਼ੁਰੂਆਤ ਹੈ, Simran ਉਸ ਦੀ ਗਹਿਰਾਈ, ਧਿਆਨ ਮਨ ਦੀ ਇਕਾਗਰਤਾ ਤੇ ਸਮਾਧੀ ਉਸ ਅੰਤਿਮ ਮਿਲਾਪ ਦੀ ਅਵਸਥਾ।
ਤੁਸੀਂ ਬਿਲਕੁਲ ਸਹੀ ਸਮਝਿਆ। ਇਹ ਚਾਰੋਂ ਪੜਾਅ ਇੱਕ ਦੂਜੇ ਨਾਲ ਜੁੜੇ ਹਨ ਤੇ ਆਤਮਿਕ ਯਾਤਰਾ ਦੀ ਸੀੜ੍ਹੀ ਵਾਂਗ ਹਨ।
ਤੇ ਚਲੋ ਫਿਰ ਮਿਲ ਕੇ ਜਪ ਤੋਂ ਸ਼ੁਰੂ ਕਰਕੇ Simran ਤੇ ਧਿਆਨ ਦੇ ਪੜਾਵਾਂ ਨੂੰ ਪਾਰ ਕਰਦੇ ਹੋਏ ਸਮਾਧੀ ਤੱਕ ਪਹੁੰਚੀਏ।
ਹਾਂਜੀ, ਜ਼ਰੂਰ ਮਿਲ ਕੇ ਕੋਸ਼ਿਸ਼ ਕਰਨੀ ਚਾਹੀਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।